ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪਾਣੀ ਬਹੁਤ ਸਾਡੇ ਇਸ ਟਾਈਮ ਬਿਆਸ ਦੇ ਦਰਿਆ ਨੇ ਬਹੁਤ ਮਾਰ ਮਾਰੀ ਆ। ਵੀ ਲਾਗੇ ਪਿੰਡ ਜਿੱਥੇ ਸਾਡੇ ਟਾਂਡੇ ਹਲਕੇ ਦੇ ਲਾਗੇ ਵੀ ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਪਿੰਡ ਮਾਰ ਹੇਠ ਆਇਆ ਤੇ ਉਹ ਅਬਦੁੱਲਾਪੁਰ ਪਿੰਡ ਆ। ਤੇ ਜ਼ਮੀਨ ਮਿਆਣੀ ਪਿੰਡ ਦੀ ਹੋ ਗਈ, ਫਤਿਹਕੁੱਲਾ ਦੀ ਹੋ ਗਈ, ਰੜੇ ਪਿੰਡ ਦੀ ਜ਼ਮੀਨ ਹੋ ਗਈ, ਜਿਹੜੀ ਝੋਨੇ ਖਤਮ ਹੋ ਗਏ ਕਿਸਾਨਾਂ ਦੇ, ਤੇ ਕਾਫੀ ਜਿਹੜੇ ਲੋਕ ਵੀ ਪ੍ਰਭਾਵਿਤ ਹੋਏ ਆ। ਤੇ ਬਾਹੂਪੁਰ ਪਿੰਡ ਜਿਹੜਾ ਸੁਲਤਾਨਪੁਰ ਦੇ ਲਾਗੇ ਬਾਹੂਪੁਰ ਪਿੰਡ, ਉੱਥੇ ਤਾਂ ਬਿਲਕੁਲ ਹੀ ਬੋਰਾਂ 'ਚ ਵੀ ਪਾਣੀ ਪੈ ਗਿਆ, ਹਾਲਾਤ ਕਾਫੀ ਖਰਾਬ ਹੋਏ ਆ ਉੱਥੇ। ਤੇ ਉੱਥੇ ਸਾਡੀ ਸੇਵਾ ਨੂੰ ਦੇਖਦੇ ਆਂ ਸਾਡੇ ਵੀਰ ਜੀ ਹੁਣੀ, ਸੁੱਖਾ ਵੀਰ ਹੁਸੈਨਪੁਰ ਪਿੰਡ ਤੋਂ ਸਾਰੇ ਹੀ ਸਾਡੇ ਵੀਰ ਹੁਣੀ ਸਾਰੇ ਪਹੁੰਚੇ ਆ। ਤੇ ਉਹ ਇਹਨਾਂ ਨੇ ਦੇਖਿਆ ਸੀ ਵੀ ਉੱਥੇ ਪਾਣੀ ਦੀ, ਕਿਉਂਕਿ ਹਰੇਕ ਸਾਲ ਜਦੋਂ ਵੀ ਜੇ ਕੋਈ ਇਹੋ ਜਿਹੀ ਮਾਰ ਪੈਂਦੀ ਆ ਤੇ ਉਦੋਂ ਹੀ ਸਾਡੇ ਜੇ ਪਿੰਡਾਂ ਉਧਰ ਸੁਲਤਾਨਪੁਰ ਦੇ ਲਾਗੇ, ਲੋਧੀ ਦੇ ਲਾਗੇ ਪਿੰਡਾਂ ਦੇ ਵਿੱਚ ਮਾਰ ਪਈ ਸੀ ਤੇ ਲੋਹੀਆਂ ਦੇ ਲਾਗੇ ਪਿੰਡਾਂ 'ਚ ਮਾਰ ਪਈ, ਤੇ ਉਦੋਂ ਵੀ ਇਹ ਪਾਣੀ ਲੈ ਕੇ ਆਏ ਸੀ ਤੇ ਉਦੋਂ ਵੀ ਰਸਦਾਂ ਲੈ ਕੇ ਆਏ ਸੀ। ਤੇ ਇਹਨਾਂ ਨੇ ਸਾਡੀ ਵੀਡੀਓ ਦੇਖੀ, ਫਿਰ ਸੁੱਖੇ ਭਾਈ ਦਾ ਫੋਨ ਆਇਆ ਵੀ ਬਾਈ ਜੀ ਕਿਸੇ ਚੀਜ਼ ਦੀ ਲੋੜ ਆ ਤੇ ਦੱਸੋ, ਤੇ ਇਹ ਪਾਣੀ ਲੈ ਕੇ ਪਹੁੰਚਿਆ ਕਿਉਂਕਿ ਉੱਥੇ ਬੋਰਾਂ ਦੇ ਵਿੱਚ ਵੀ ਪਾਣੀ ਪੈ ਚੁੱਕਾ ਆ। ਤੇ ਹੁਣ ਅਬਦੁੱਲਾਪੁਰ ਪਿੰਡ ਦੇ ਵਿੱਚ ਪਹੁੰਚੇ ਸੀ, ਸਰਪੰਚ ਸਾਹਿਬ ਖੜ੍ਹੇ ਆ, ਅਸੀਂ ਇਹਨਾਂ ਨੂੰ ਅਪੀਲ ਕੀਤੀ ਦੱਸੋ ਜੇ ਇੱਥੇ ਲੋੜ ਆ, ਤੇ ਸਰਪੰਚ ਸਾਹਿਬ ਨੇ ਹੁਣੀ ਕਹਿੰਦੇ ਪਿੰਡ ਨਗਰ ਨਿਵਾਸੀ ਸਾਰਾ ਹੀ ਕਹਿੰਦਾ ਵੀ ਸਾਨੂੰ ਪ੍ਰਸ਼ਾਦਾ ਆਈ ਜਾਂਦਾ ਦੋ ਟਾਈਮ, ਸਾਡੇ ਬੋਰ ਠੀਕ ਆ, ਇੱਥੇ ਪਾਣੀ ਦੀ ਜ਼ਰੂਰਤ ਨਹੀਂ ਹੈਗੀ, ਵੀ ਤੁਸੀਂ ਪਾਣੀ ਜਿਹੜਾ ਸਾਨੂੰ ਨਾ ਦਿਓ, ਪਾਣੀ ਉੱਥੇ ਪਹੁੰਚਾਓ ਜਿੱਥੇ ਬਿਲਕੁਲ ਲੋੜ ਹੈਗੀ। ਬਿਲਕੁਲ ਬਹੁਤ ਵਧੀਆ ਗੱਲ ਆ, ਕਿਉਂਕਿ ਕਈ ਵਾਰ ਉੱਦਾਂ ਹੀ ਲੋਕ ਲਹਾਈ ਜਾਂਦੇ ਆ, ਤੇ ਇਸ ਕਰਕੇ ਜਿਹੜੀ ਸੇਵਾ ਆ ਉਹ ਬਿਲਕੁਲ ਕਿਸੇ ਅਰਥ ਲੱਗਣੀ ਚਾਹੀਦੀ ਆ। ਤੇ ਹੁਣ ਜਿਹੜਾ ਆਪਾਂ ਇਹਨੂੰ ਪਾਣੀ ਨੂੰ ਜਿਹੜਾ ਬਾਹੂਪੁਰ ਜਾਂ ਹਰੀਕੇ ਪੱਤਣ ਦੇ ਪਿਛਲੇ ਪਾਸੇ ਕਈ ਘਰ ਹੈਗੇ ਆ ਜਿੱਥੇ ਸਾਨੂੰ ਫੋਨ ਆਏ, ਡੇਰੇ ਆ, ਉੱਥੇ ਜਿਹੜਾ ਪਾਣੀ ਪਹੁੰਚਾਵਾਂਗੇ। ਜਿਨ੍ਹਾਂ ਦੇ ਵਾਕਿਆ ਹੀ ਬੋਰ ਖਰਾਬ ਹੋਇਆ ਉੱਥੇ ਸੇਵਾ ਲਾਵਾਂਗੇ। ਮੈਂ ਧੰਨਵਾਦ ਕਰਦਾ ਸੁੱਖੇ ਭਾਜੀ ਹੁਣਾਂ ਦੇ, ਸਾਰੇ ਹੀ ਸਾਡੇ ਵੀਰ ਜੀ ਹੁਣਾਂ ਦਾ ਵੀ, ਜਿਹੜੇ ਹਰੇਕ ਵਾਰ ਹੀ ਸੇਵਾ ਜਦੋਂ ਵੀ ਪਿੱਛੇ ਆਈ ਸੀ ਉਦੋਂ ਵੀ ਪਹੁੰਚੇ ਸੀ। ਤੇ ਉਦੋਂ ਜਗਤਾਰ ਭਾਜੀ ਸਾਡੇ ਨਾਲ ਉੱਥੇ ਪੈਲਸ ਦੇ ਵਿੱਚ ਜਿਹੜਾ ਸਮਾਨ ਸਾਰਾ ਰਖਵਾਇਆ ਸੀਗਾ। ਤੇ ਅੱਜ ਹੁਣ ਇੱਥੇ ਸਾਡੇ ਕੋਲ ਜਿੱਥੇ, ਕਿਉਂਕਿ ਪਾਣੀ ਫਿਰ ਚੜ੍ਹ ਚੁੱਕਾ ਆ, ਅਸੀਂ ਅਬਦੁੱਲਾਪੁਰ ਪਿੰਡ ਦੇ ਵਿੱਚ ਖੜ੍ਹੇ ਆ। ਅੱਜ ਤਰੀਕ ਹੈਗੀ ਆ 23 ਤਰੀਕ ਆ, ਪਾਣੀ ਜਿਹੜਾ ਫਿਰ ਦੁਬਾਰਾ ਚੜ੍ਹ ਰਿਹਾ, ਬੜੀ ਤੇਜ਼ੀ ਨਾਲ ਪਾਣੀ ਚੜ੍ਹ ਰਿਹਾ। ਤੇ ਫਿਰ ਸਾਡੀਆਂ ਸੇਵਾਵਾਂ ਜਿਹੜੀਆਂ ਪਹਿਲਾਂ ਇੱਥੇ ਆਪਣੇ ਇਲਾਕੇ 'ਚ, ਫਿਰ ਜੇ ਕਿਤੇ ਵੀ ਪਾਣੀ ਗਾਂਹ ਜਾ ਕੇ ਮਾਰ ਮਾਰੂਗਾ ਅਸੀਂ ਉੱਥੇ ਵੀ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ ਬੰਨੇ ਭਾਜੀ, 2 ਮਿੰਟ।
ਡਾਲੇ ਵਿੱਚ ਪਾ ਲਾ ਸੰਗਤ, ਡਾਲੇ ਵਿੱਚ ਸੰਗਤ ਉਠਾ ਦੇ ਯਾਰ।
ਭਰ ਕੇ ਜਿਹੜਾ
ਥੋੜ੍ਹੀ ਗੱਡੀ ਕਰਾ ਲਓ ਫਿਰ।
ਪਾਣੀ ਦੁਬਾਰਾ ਜਿਹੜੇ ਪਿੰਡ ਦੇ ਵਿੱਚ ਦੇਖਾਂਗੇ ਕਿ ਕਿਸੇ ਨੂੰ ਜ਼ਰੂਰਤ ਹੈਗੀ ਆ ਤਾਂ ਉਹਨੂੰ ਉਹ ਚੀਜ਼ ਜ਼ਰੂਰਤ ਦਿੱਤੀ ਜਾਵੇ। ਹਨਾ? ਪਿੱਛੇ ਜਿੰਨਾ ਕੁ ਰਹਿੰਦਾ, ਬਾਕੀ ਪਿੱਛੇ ਉਹਦੇ ਪਿੱਛੇ ਸਭ ਹੀ ਰਖਾ ਦੇ। ਆਪਾਂ ਚੱਲੇ ਆਂ। ਜਿੰਨਾ ਕੁ ਭਰਾ ਕੇ ਉਹਨੂੰ ਪਿੱਛੇ ਰੱਖ, ਬਾਕੀ ਇਹਦੇ ਅੰਦਰ ਰਖਾ। ਹੈਂ? ਠੀਕ ਆ? ਠੀਕ ਆ, ਠੀਕ ਆ। ਆ ਜਾ ਸਰਪੰਚ।
ਪੂਰਾ ਕਰ ਲਓ ਭਾਈ ਖਿੱਚ ਕੇ।
ਨਾ, ਉਰਾ ਕਰ। ਬਹੁਤ ਪਾਣੀ ਪਹਿਲਾਂ ਤਾਂ ਇੱਥੋਂ ਤੱਕ ਘਟ ਗਿਆ ਸੀਗਾ ਭਾਜੀ ਪੂਰਾ। ਅੱਛਾ। ਪਹਿਲੇ ਦਿਨ ਤੋਂ ਵੀ ਉੱਪਰ ਚੜ੍ਹ ਗਿਆ।
ਅੱਛਾ ਜੀ।
ਉਦੋਂ ਤਾਂ ਬਹੁਤ ਘਟ ਗਿਆ।
ਐ ਥੱਲੇ।
ਆ ਜਾਓ ਫਿਰ, ਤੂੰ ਆ ਜਾ। ਮੈਂ ਆ ਗਿਆ, ਤੁਸੀਂ ਰੈਡੀ ਰਹੋ, ਫਿਰ ਚੱਲਦੇ ਆਂ। ਰਹਿਣ ਦੇ। ਹਾਂਜੀ।
ਨਹੀਂ, ਕੋਈ ਨਹੀਂ, ਚੱਲ ਜਾਣੀ, ਹੁਣ ਤਾਂ ਪਾਣੀ ਕਾਫੀ
ਬੰਦੇ ਜਾਓ ਜਿੰਨੇ ਆ ਜਾ। ਜ਼ਿਆਦਾ ਜਾਣੇ।
ਮੁੜ ਕੇ ਕਹਿੰਦੇ ਆ ਜਾਣੀ।
ਭਾਈ, ਪਰਲੀ ਸਾਈਡ ਹੋ ਜਾਓ ਮਾੜਾ ਜਿਹਾ। ਜ਼ਿਆਦਾ ਹੋ ਗਿਆ।
ਚਲੋ ਹਾਂ, ਚਲੋ ਲੈ ਚਲੋ।
ਆ ਜਾਓ ਤੁਸੀਂ।
ਆ ਗਏ, ਆ ਗਏ, ਆ ਗਏ, ਚਲੋ, ਚਲੋ, ਚਲੋ ਤੱਕ।
ਬਹਿ ਜਾਓ, ਬਹਿ ਜਾਓ।
ਤਾਂ ਪਿੰਡ ਚ ਆਵਾਜਾਈ, ਹੁਣ ਬੱਚਾ ਬਿਮਾਰ ਹੋ ਜਾਏ, ਯਕਦਮ ਕੱਢ ਕੇ ਲੈ ਕੇ ਆਉਣਾ ਪਿੰਡ ਬੜਾ ਔਖਾ ਹੋ ਜਾਂਦਾ। ਤਾਂ ਕਰਕੇ
ਪਾਣੀ ਚੜ੍ਹਦਾ ਅਜੇ ਵੀ।
ਹੈਂ?
ਪਾਣੀ ਚੜ੍ਹਦਾ।
ਸੁੱਕੇ ਪਾਣੀ, ਪਾਣੀ ਬਹੁਤ ਆਉਂਦਾ। ਇੱਧਰ ਜੰਮੂ ਦਾ ਜੰਮੂ ਤਵੀ, ਤਵੀ 'ਚ ਪਾਣੀ ਬਹੁਤ ਆਉਂਦਾ। ਉਹ ਦਵਾਈ
ਗੁੱਲਾ ਹੀ ਪੈ ਜਾਂਦਾ।
ਉਹ ਘਰ ਕਿਹੜੇ ਆ ਉਹ?
ਇਹ ਫੱਤੇ ਕੁੱਲੇ ਦੇ ਹੀ ਆ ਭਾਜੀ।
ਫੱਤੇ ਕੁੱਲੇ ਪਾਰਲੇ ਪਾਸੇ ਨਾ।
ਪਾਰ ਫੱਤਾ
ਕੰਢੇ ਤੇ ਨੇ ਦਰਿਆ ਦੇ।
ਕੰਢੇ ਤੇ।
ਓਏ ਹੈਗੀ ਇਹਦੀ ਓਏ।
ਹਾਂਜੀ। ਉਮੀਦ ਕਰਦੇ ਹਾਂ।
ਹਾਂਜੀ ਸੰਗਤ ਜੀ, ਆ ਜਿਹੜਾ ਅਸੀਂ ਪਹੁੰਚੇ ਹਾਂ ਪਿੰਡ ਅਬਦੁੱਲਾਪੁਰ ਪਿੰਡ ਦੇ ਵਿੱਚ ਇਸ ਟਾਈਮ ਖੜ੍ਹੇ ਹਾਂ। ਮੇਰੇ ਨਾਲ ਸਰਪੰਚ ਸਾਹਿਬ ਤੇ ਪਿੰਡ ਦੇ ਵਸਨੀਕ ਆ। ਆਓ ਤੁਹਾਨੂੰ ਦਿਖਾ ਲਈਏ ਵੀ ਅਸਲ ਦੇ ਵਿੱਚ ਕੀ ਅਬਦੁੱਲਾਪੁਰ ਪਿੰਡ ਦੀ ਮਾਰ ਕਿੱਥੋਂ ਵੱਜਦੀ ਆ ਤੇ ਕਿੱਥੇ ਇਹ ਚੀਜ਼ ਹੈਗੀ ਆ। ਆਹ ਦੇਖਦੇ ਆ, ਇਹ ਅਬਦੁੱਲਾਪੁਰ ਪਿੰਡ ਆ। ਅਸੀਂ ਇਸ ਟਾਈਮ ਸਾਡਾ ਜਿਹੜਾ ਕੈਂਪ ਆ, ਉਹ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਗੁਰਦੁਆਰਾ ਸਾਹਿਬ ਸਾਹਮਣੇ ਹੈਗਾ। ਤੇ ਦਿਖਾ ਲਈਂ ਜ਼ੂਮ ਕਰਕੇ, ਉਹ ਗੁਰਦੁਆਰਾ ਸਾਹਿਬ ਆ ਜਿੱਥੇ ਆਪਣਾ ਕੈਂਪ ਆ। ਇੱਥੋਂ ਅਸੀਂ ਬੋਟਾਂ ਨਾਲ ਇੱਧਰ ਨੂੰ ਆਈਦਾ, ਕਿਉਂਕਿ ਇੱਥੇ 8-8 ਫੁੱਟ ਪਾਣੀ ਜਿਹੜਾ ਇੱਥੇ ਹੈਗਾ ਆ। ਸਿਰਫ ਅਬਦੁੱਲਾਪੁਰ ਨੂੰ ਕੱਟ ਆਫ, ਬਿਲਕੁਲ ਕੱਟ ਆ, ਸਿਰਫ ਬੋਟਾਂ ਨਾਲ ਹੀ ਆਇਆ ਜਾਂਦਾ। ਤੇ ਇਹ ਤੋਂ ਬਾਅਦ ਜਿਹੜੀ ਮਾਰ ਵੱਜਦੀ ਆ, ਦਰਿਆ ਕਿੱਧਰ ਆ ਉਹ ਵੀ ਦਿਖਾ ਲਈਏ। ਦਰਿਆ ਆ ਸਾਰੇ ਇੱਧਰ ਪਾਣੀ, ਦਰਿਆ ਹੈਗਾ ਆਹਾ। ਹੁਣ ਦਰਿਆ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਆ। ਅਸੀਂ ਦਰਿਆਵਾਂ ਦੇ ਨਾਲ ਸਾਡਾ ਕਾਫੀ ਵਾਹ ਵਾਸਤਾ ਰਹਿੰਦਾ। 23 'ਚ ਜਾਂ ਦਰਿਆ ਦੇਖਿਆ ਤੇ ਜਾਂ ਹੁਣ ਅਸੀਂ ਆਹ ਹੁਣ ਦਰਿਆ ਦੇਖਿਆ, ਜਿਹੜਾ ਇੱਦਾਂ ਮਤਲਬ ਠਾਠਾਂ ਮਾਰਦਾ ਪਾਣੀ, ਪੂਰਾ ਦਰਿਆ ਫੁੱਲ ਚੱਲ ਰਿਹਾ। ਥੋੜ੍ਹਾ ਬਹੁਤਾ ਪਾਣੀ ਹੋਰ ਵੱਧ ਗਿਆ ਤਾਂ ਅਬਦੁੱਲਾਪੁਰ ਦੇ ਘਰਾਂ ਦੇ ਵਿੱਚ ਪਾਣੀ ਐਂਟਰ ਹੋਊਗਾ। ਤੁਸੀਂ ਦੇਖ ਸਕਦੇ ਹੋ ਦਰਿਆ ਕਿਵੇਂ ਫੁੱਲ ਚੱਲ ਰਿਹਾ, ਪੂਰਾ ਦਰਿਆ ਫੁੱਲ ਚੱਲ ਰਿਹਾ। ਇੱਕ ਅਸੀਂ ਗੱਲਬਾਤ ਇੱਥੇ ਪਿੰਡ ਵੀ ਖੜ੍ਹੇ ਵਸਨੀਕ ਵੀ, ਵੀ ਕਿਉਂ ਵੜਦਾ, ਜਿਵੇਂ ਹੁਣ ਦਰਿਆ ਆ, ਇੱਥੋਂ ਐਂਟਰ ਹੋ ਰਿਹਾ ਪਾਣੀ ਆ, ਅਬਦੁੱਲਾਪੁਰ ਪਿੰਡ ਦੇ ਵਿੱਚ ਐਂਟਰ ਹੋ ਰਿਹਾ। ਆਰਜੀ ਬੰਨ੍ਹ ਬੰਨ੍ਹਿਆ ਜਾਵੇ ਤਾਂ ਕਾਫੀ ਬਚਾਅ ਜਿਹੜਾ ਅਬਦੁੱਲਾਪੁਰ ਪਿੰਡ ਦਾ ਹੋ ਸਕਦਾ। ਜਿਹੜੀਆਂ ਇੰਨੀਆਂ ਜ਼ਮੀਨਾਂ ਇੱਧਰ ਪੈ ਰਹੀਆਂ, ਉਹਨਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦਾ ਬਚਾਅ ਹੋ ਸਕਦਾ ਜੇ ਆਰਜੀ ਬੰਨ੍ਹ ਬੱਝ ਜਾਏ। ਕਿਉਂ ਸਰਪੰਚ ਸਾਹਿਬ?
ਹਾਂਜੀ।
ਇਹੀ ਆਪਾਂ ਕਹਿੰਦੇ।
3 ਤੋਂ 4 ਕਿਲੋਮੀਟਰ ਜੇ ਬੰਨ੍ਹ ਬੱਝ ਜੇ ਨਾ, ਤੇ ਪਾਣੀ ਇੱਧਰ ਐਂਟਰ ਨਹੀਂ ਜਿਹੜੀ 400-500 ਏਕੜ ਫਸਲ ਖਰਾਬ ਹੁੰਦੀ ਨਾ ਆਏ ਸਾਲ, ਉਹ ਬਚ ਜੂ।
ਇੱਧਰ ਐਂਟਰ ਨਹੀਂ ਹੋਣਾ। ਉਹ ਬਚ ਜੂ। ਜੋ ਹਾਲਾਤ ਆ ਵਾਕਈ ਆ ਦੀਂਹਦੀ ਪਈ ਆ ਨਾ, ਆਹ ਦੇਖੋ ਦਰਿਆ ਤਾਂ ਪੂਰਾ ਫੁੱਲ ਚੱਲ ਰਿਹਾ, ਪੂਰਾ ਬਰਾਬਰ ਚੱਲਣ ਡਿਆ ਦਰਿਆ। ਉਧਰ ਫੱਤੇ ਕੁੱਲਾ ਪੈ ਜਾਂਦਾ ਪਰਲੀ ਸਾਈਡ, ਆ ਪਰਲੀ ਸਾਈਡ ਜਿਹੜਾ ਫੱਤੇ ਕੁੱਲਾ ਪੈ ਜਾਂਦਾ, ਤੇ ਉਰਲੀ ਸਾਈਡ ਜਿਹੜਾ ਆ ਇੱਥੋਂ ਜਿਹੜੇ ਐਂਟਰ ਹੁੰਦਾ ਆ ਪਾਣੀ, ਤੇ ਇੱਥੇ ਜਿਹੜਾ ਆ, ਆਹ ਸਾਰਾ ਆ ਜਿੱਥੇ ਹੋਮ ਦਾ ਨਿਸ਼ਾਨ ਆ, ਇਹ ਹੈਗਾ ਆ ਅਬਦੁੱਲਾਪੁਰ ਪਿੰਡ ਜਿਹੜਾ ਪਾਣੀ ਦੇ ਵਿੱਚ ਘਿਰਿਆ ਹੋਇਆ। ਤੇ ਆਹ ਸਾਰਾ ਮੂਹਰੇ ਪਾਣੀ ਦਰਿਆ ਦਾ ਆ ਚੁੱਕਾ ਆ ਤੇ ਬਿਲਕੁਲ ਅਬਦੁੱਲਾਪੁਰ ਪਿੰਡ ਕੱਟ ਆਫ ਆ। ਇਹ ਬੱਚੇ ਆ, ਅੱਜ ਪਾਣੀ ਇੰਨੀ ਤੇਜ਼ੀ ਨਾਲ ਚੜ੍ਹ ਰਿਹਾ। ਜਦੋਂ ਅਸੀਂ ਪਹਿਲਾਂ ਮਹਾਰਾਜ ਦੇ ਸਰੂਪ ਇਸੇ ਪਿੰਡ ਚੋਂ ਲੈ ਕੇ ਗਏ ਸੀਗੇ, ਤੇ ਉਹ ਮਹਾਰਾਜ ਦੇ ਸਰੂਪ ਅਸੀਂ ਲੈ ਕੇ ਗਏ ਸੀ ਤੇ ਆਹ ਰਾਹੇ 'ਚ ਪਾਣੀ ਨਹੀਂ ਸੀ, ਤੇ ਰਾਹੇ 'ਚ ਪਾਣੀ ਨਹੀਂ ਸੀ। ਤੇ ਹੁਣ ਜਿਹੜਾ ਪਾਣੀ ਇਹ ਰਸਤੇ ਦੇ ਵਿੱਚ ਵੀ ਪਾਣੀ ਆ ਚੁੱਕਾ ਆ ਤੇ ਪਾਣੀ ਬਾਈਆਂ ਨੇ ਨਿਸ਼ਾਨੀਆਂ ਲਾਈਆਂ ਤੇ ਪਾਣੀ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ।
ਤੇ ਅਸੀਂ ਤਾਂ ਇਹੀ ਅਪੀਲ ਕਰਦੇ ਆਂ ਵੀ ਇਹਨਾਂ ਵਿਚਾਰਿਆਂ ਦੀ ਆਏ ਸਾਲ ਫਸਲਾਂ ਖਰਾਬ ਹੁੰਦੀਆਂ, ਮਿਹਨਤ ਕਿੰਨੀ ਲੱਗਦੀ ਆ, ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਹੱਲ ਇਹ ਆ ਵੀ ਇਹ ਬੰਨ੍ਹ ਜਿਹੜਾ ਆਰਜ਼ੀ ਤੌਰ ਤੇ, ਇਹ ਨਹੀਂ ਵੀ ਆਰਜ਼ੀ ਤੌਰ ਤੇ ਤਾਂ ਬੰਨ੍ਹ ਹੋਣੇ ਚਾਹੀਦੇ ਆ ਵੀ ਜਿਹੜੇ ਇਹ ਵਿਚਾਰੇ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਉਹਨਾਂ ਦੀਆਂ ਜ਼ਮੀਨਾਂ ਆਏ ਸਾਲ, ਅੱਜ ਨਹੀਂ ਕੱਲ੍ਹ ਨਹੀਂ, ਅਸੀਂ ਸੇਵਾਵਾਂ ਚਲੋ ਅਸੀਂ ਕਰਦੇ ਆਂ, ਪਰ ਇਹਨਾਂ ਦਾ ਪੱਕੇ ਇਲਾਜ ਕੀਤੇ ਜਾਣ ਵੀ ਜਿਹੜਾ ਇਹ ਹਰੇਕ ਵਾਰ ਨਾ ਇਹਨਾਂ ਦੇ ਵਿਚਾਰਿਆਂ ਦੇ ਇਹ ਹਾਲਾਤ ਬਣਨ। ਇਹ ਪੂਰਾ ਅਬਦੁੱਲਾਪੁਰ ਪਿੰਡ ਮੈਂ ਦਿਖਾ ਲਾਂ। ਆਹ ਦੇਖ ਸਕਦੇ ਹੋ, ਅਬਦੁੱਲਾਪੁਰ ਪਿੰਡ ਬਿਲਕੁਲ ਪਾਣੀ ਨਾਲ ਟੱਚ ਹੋ ਚੁੱਕਾ। ਆਹ ਤੇ ਪਾਣੀ, ਆਹ ਪਾਣੀ ਦੇਖ ਸਕਦੇ ਤੁਸੀਂ, ਆਹ ਪਾਣੀ ਆ ਗਿਆ, ਆਹ ਪਾਣੀ ਵੜ ਚੁੱਕਾ ਇੱਥੇ। ਇੱਥੇ ਆਹ ਖੂੰਜੇ ਅਸੀਂ ਖੜ੍ਹੇ ਆਂ, ਇੱਥੇ ਆਹ ਖੂੰਜੇ ਅਸੀਂ ਖੜ੍ਹੇ ਆਂ, ਪਾਣੀ ਅਬਦੁੱਲਾਪੁਰ ਦੇ ਵੜ ਚੁੱਕਾ। ਪਿਛਲੀ ਵਾਰ 23 ਦੇ ਵਿੱਚ ਕੀ ਆਹ ਫਸਲਾਂ ਦੇ ਇੱਥੋਂ ਸਾਡੀ ਬੋਟ ਆਈ ਆ, ਆਹ ਇੱਥੋਂ ਸਾਡੀ ਜਿਹੜੀ ਆਹ ਬੋਟ ਆਈ ਆ, ਜਿਹੜੀ ਮੈਂ ਦਿਖਾ ਲਾਂ ਤੁਹਾਨੂੰ। ਤੇ ਆਹ ਜਿੱਦਾਂ ਹੁਣ ਡਰੋਨ ਆ ਗਿਆ। ਤੇ ਆਹ ਜਿੱਥੇ ਆਪਾਂ ਖੜ੍ਹੇ ਆਂ, ਆਹ ਸਾਡੀ ਬੋਟ ਆਈ ਆ, ਆਹ ਪਾਣੀ ਰਾਹੀਂ ਵਿੱਚੋਂ ਆਏ ਆ ਤੇ ਕੈਂਪ ਆਪਣਾ ਉੱਧਰ ਆ। ਉਹੀ ਅਸੀਂ ਗੱਲ ਕਰਦੇ ਆਂ ਵੀ ਇਹ ਬੰਨ੍ਹ ਜਿਹੜਾ ਵੱਜ ਜਾਏ ਤਾਂ ਇਹ ਕਾਫੀ ਅਬਦੁੱਲਾਪੁਰ ਪਿੰਡ ਜਿਹੜਾ ਨੁਕਸਾਨ ਤੋਂ ਬਚ ਸਕਦਾ। ਪਿਛਲੀ ਵਾਰ ਜਦੋਂ 23 ਦੇ ਵਿੱਚ ਆਏ ਆਂ ਅਸੀਂ, ਇਸੇ ਰਸਤੇ 'ਚੋਂ ਅਸੀਂ ਬੋਟ ਲੈ ਕੇ ਆਏ ਆਂ। ਸਰਪੰਚ ਸਾਹਿਬ, ਉੱਥੇ ਬੋਟ ਅਸੀਂ ਖੜ੍ਹੀ ਕੀਤੀ ਸੀ।
ਹਾਂਜੀ, ਹਾਂਜੀ।
ਉਦੋਂ ਘਰਾਂ 'ਚ ਪਾਣੀ ਜਿਹੜਾ ਵੜ ਗਿਆ ਸੀਗਾ ਤੇ ਘਰਾਂ 'ਚ ਵਾੜੀ ਘਰਾਂ 'ਚ ਪਾਣੀ ਉਦੋਂ ਜਿਹੜਾ ਵੜ ਗਿਆ ਸੀਗਾ ਜਦੋਂ ਅਸੀਂ ਪਿਛਲੀ ਵਾਰ ਆਏ ਆਂ। ਆਹ ਸਾਡੇ ਨਾਲ ਭਰਾ ਸਾਡੇ ਸੁੱਖਾ ਵੀਰ ਹੁਣੀ ਤੇ ਸਰਪੰਚ ਸਾਹਿਬ ਪਹੁੰਚੇ ਆ, ਪਾਣੀ ਦੀ ਸੇਵਾ ਲੈ ਕੇ ਪਹੁੰਚੇ ਸੀ। ਤੇ ਚਲੋ ਅਸੀਂ ਜਿੰਨਾ ਕੁ ਪਾਣੀ ਇੱਥੇ ਸਰਪੰਚ ਸਾਹਿਬ ਕਹਿੰਦੇ ਆ, ਚਲੋ ਜਿਹਨੂੰ ਜੇ ਕਿਸੇ ਨੂੰ ਲੋੜ ਆ ਤੇ ਦੇ ਦਿੰਦੇ ਆ। ਬਾਕੀ ਇਹਨਾਂ ਨੇ ਵਧੀਆ ਗੱਲ ਕੀਤੀ ਵੀ ਜਿਹੜਾ ਇੱਥੇ ਪਾਣੀ ਸਾਡੇ ਬੋਰ ਜਿਹੜੇ ਅਬਦੁੱਲਾਪੁਰ ਇੱਥੇ ਟੰਡ ਲੱਗੇ ਨਾ, ਬੋਰਾਂ 'ਚ ਪਾਣੀ, ਕਿਉਂ ਘਰਾਂ 'ਚ ਪਾਣੀ ਨਹੀਂ ਵੜਿਆ ਹਜੇ ਤੱਕਰ ਤਾਂ ਗੁਰੂ ਸਾਹਿਬ ਦੀ ਕਿਰਪਾ, ਜ਼ਮੀਨਾਂ ਹੀ ਖਰਾਬ ਹੋਈਆਂ, ਆਵਾਜਾਈ ਨਹੀਂ ਆ ਹੁੰਦਾ, ਉਹ ਖਰਾਬ ਹੋਈ ਵੀ ਗਾਂਹ ਚਲੋ ਬੋਰ ਬਾਰ ਘਰ ਸੁੱਖੇ ਆ, ਮਤਲਬ ਸੁੱਕੇ ਆ, ਵੀ ਜਿਹੜੇ ਗਾਂਹ ਹਾਲਾਤ ਵਿਗੜੇ ਹੋਏ ਆ, ਬਾਹੂਪੁਰ ਪਿੰਡ ਹੋ ਗਿਆ, ਬੋਰਾਂ 'ਚ ਪਾਣੀ ਪੈ ਗਿਆ, ਹੋਰ ਉੱਥੇ ਕਈ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਚੰਗੇ ਨਹੀਂ ਹੈਗੇ। ਹਰੀਕੇ ਪੱਤਣ ਦਾ ਥੱਲੜੇ ਪਾਸੇ ਪਿੰਡਾਂ ਦੇ ਵਿੱਚ ਕਾਫੀ ਪਾਣੀ ਜਿਹੜਾ ਐਂਟਰ ਹੋ ਗਿਆ, ਵੀ ਤੁਸੀਂ ਜਿਹੜਾ ਪਾਣੀ ਹੈ ਉੱਥੇ ਉਹਨਾਂ ਨੂੰ ਦੇ ਦਿਓ। ਤੇ ਚਲੋ ਹੁਣ ਅਸੀਂ ਉੱਥੇ ਜਿਹੜਾ ਇਹ ਪਹੁੰਚਾਵਾਂਗੇ। ਅੱਜ ਦੀ ਰਾਤ ਸਾਡੇ ਲਈ ਬੜੀ ਅਹਿਮ ਆ, ਇਹਨਾਂ ਪਿੰਡ ਨਗਰ ਨਿਵਾਸੀਆਂ ਲਈ ਬੜੀ ਅਹਿਮ ਆ, ਕਿਉਂਕਿ ਪਾਣੀ ਬਹੁਤ ਤੇਜ਼ੀ ਨਾਲ ਵਧ ਰਿਹਾ, ਜਿਹੜਾ ਪੂਰਾ ਪਾਣੀ ਪਿੱਛੇ ਛੱਡਿਆ। ਹੁਣ 4 ਵਜੇ ਦੀ ਰਿਪੋਰਟ ਆ ਵੀ 60,000 ਤੇ ਪਾਣੀ ਬੈਕ ਲਿਆਂਦਾ ਆ, ਵੀ ਜਿਹੜਾ 75,000, 15,000 ਐਕਸਟਰਾ ਚੱਲ ਰਿਹਾ ਸੀ, ਉਹਨੂੰ ਜਿਹੜਾ ਪਾਣੀ ਉਹ ਘਟਾ ਦਿੱਤਾ ਗਿਆ। ਤੇ ਹੁਣ ਜਿਹੜਾ ਘਟਾਇਆ 4 ਵਜੇ ਆ, ਕੱਲ੍ਹ 4 ਵਜੇ ਤੱਕ ਬਹੁਤ ਹੀ ਜਿਹੜਾ ਅਹਿਮ ਜਿਹੜਾ ਇੱਥੇ ਲਈ ਹੈਗੀ ਆ ਅੱਜ ਦੀ ਰਾਤ ਵੀ ਕੋਈ ਨਾ ਕੋਈ ਜੇ ਪਾਣੀ ਵੜਨਾ ਹੋਇਆ, ਐਂਟਰ ਹੋਣਾ ਹੋਇਆ ਤਾਂ ਫਿਰ ਪਿੰਡ ਵਿੱਚ ਐਂਟਰ ਹੋ ਸਕਦਾ। ਤੇ ਬਸ ਇਹੀ ਅਰਦਾਸ ਆ ਪ੍ਰਮਾਤਮਾ ਮੂਹਰੇ ਵੀ ਜਿਹੜਾ ਪਾਣੀ ਛੱਡਿਆ ਆ ਉਹ ਜਿੱਦਾਂ ਆਪਣੇ ਆਪ ਰਾਹ ਬਣਾ ਕੇ ਤੇ ਚੱਲ ਜਾਏ, ਕਿਉਂਕਿ ਦਰਿਆ ਅਸੀਂ ਤੁਹਾਨੂੰ ਦਿਖਾ ਲਿਆ ਹੀ ਆ, ਜੋ ਦਰਿਆ ਦੇ ਹਾਲਾਤ ਆ, ਪੂਰਾ ਭਰਿਆ ਜਾ ਰਿਹਾ ਨੱਕੋ ਨੱਕ। ਕਿਉਂ ਸਰਪੰਚ ਸਾਹਿਬ?
ਹਾਂਜੀ।
ਜੇ ਅੱਜ 4 ਵਜੇ ਪਾਣੀ ਘਟਿਆ ਤੇ ਕੱਲ੍ਹ ਨੂੰ ਇੱਥੇ ਕਿੰਨੇ ਵਜੇ ਘਟੂਗਾ?
ਕੱਲ੍ਹ ਨੂੰ 4 ਵਜੇ ਤੋਂ ਬਾਅਦ ਬਾਅਦ ਹੀ ਘਟੂ। ਇਹ ਨਾ 12 ਘੰਟੇ ਬਾਅਦ, ਜਦੋਂ ਮਤਲਬ 12 ਘੰਟੇ ਬਾਅਦ ਜਦੋਂ ਤੁਸੀਂ ਛੱਡਦੇ, 12 ਘੰਟੇ ਬਾਅਦ ਇੱਥੇ ਪਹੁੰਚਦਾ ਤੇ ਫਿਰ ਜਦੋਂ ਬੰਦ ਕਰ ਲੈਂਦੇ ਆ, 12 ਘੰਟੇ ਚੜ੍ਹੀ ਜਾਂਦਾ ਹੈ, ਉਧਰੋਂ ਆਈ ਜਾਂਦਾ ਪਾਣੀ।
ਆਈ ਜਾਂਦਾ।
ਇਹ ਕਈ ਵਾਰੀ ਤਾਂ ਦੇਖਿਆ ਹੈ। ਜਾਣੀ ਹੁਣ ਜਦੋਂ ਵੀ ਛੱਡਿਆ ਇਹਨਾਂ ਨੇ, 12 ਘੰਟੇ ਇਹਨੇ ਪਾਣੀ ਨੇ ਚੜ੍ਹਨਾ ਹੀ ਚੜ੍ਹਨਾ ਹੈ।
ਚੜ੍ਹਨਾ ਹੀ ਚੜ੍ਹਨਾ ਹੈ।
ਆਹ ਚੱਕਰ ਹੈ।
ਬਾਕੀ ਸਹੀ ਗੱਲ ਆ। ਫੜਾਈਂ ਵੀਰੇ। ਤੇ ਹੁਣ ਜਿਹੜੇ ਅੱਜ ਉਹਨੀ 4 ਵਜੇ ਦੀ ਰਿਪੋਰਟ ਆ ਵੀ 4 ਵਜੇ ਜਿਹੜਾ ਪਾਣੀ ਹੈ ਨਾ ਬਾਪੂ, ਇਹ ਪਾਣੀ 4 ਵਜੇ ਦਾ ਬੰਦ ਉਹਨੀ ਕਰ ਦਿੱਤਾ ਤੇ 15,000 ਘੱਟ ਕੀਤਾ।
ਹਾਂਜੀ,
ਜਿੱਦਾਂ ਪਹਿਲਾਂ 60,000 ਰਿਹਾ ਸੀਗਾ, 15,000 ਉਹਨੀ ਵਧਾਇਆ ਸੀ, 2-2 ਹਜ਼ਾਰ ਕਰਕੇ ਵਧਾਇਆ ਸੀ।
ਆਹੋ, ਤਾਂ ਹੀ ਉੱਥੇ ਟਿਕਿਆ ਰਿਹਾ ਹੈ। ਥੋੜ੍ਹਾ ਥੋੜ੍ਹਾ ਉਤਾਂਹ ਆ ਜਾਂਦਾ ਸੀ, ਫਿਰ ਉੱਥੇ ਰੁਕ ਜਾਂਦਾ ਸੀ।
ਹਾਂ।
ਅੱਜ ਤੀਜਾ ਦਿਨ, ਚੌਥਾ ਦਿਨ ਹੋ ਗਿਆ। ਇਹ ਇਦਾਂ ਹੀ ਹੈ, ਅਗਰ ਘਟਿਆ ਨਹੀਂ, ਥੋੜ੍ਹਾ ਜਿਹਾ ਕੋਈ ਰੁਕਦਾ ਹੈ, ਮਾੜਾ ਜਿਹਾ ਜਿੱਦਾਂ ਨਾ ਬੰਦਾ ਦਮ ਲੈਂਦਾ, ਸਾਹ ਜਿਹਾ ਲੈ ਜਾਂਦਾ ਹੈ।
ਸਾਹ ਜਿਹਾ ਲੈਂਦਾ ਬਸ।
ਹਾਂ, ਬਸ ਬਸ, ਫਿਰ ਉਵੇਂ ਆ ਜਾਂਦਾ ਹੈ। ਆਹੀ ਕੰਮ ਹੋ ਗਿਆ, 4 ਦਿਨ ਹੋ ਗਏ ਅੱਜ। ਫਿਰ ਆ ਕੇ ਫਿਰ ਹੋਰ ਵੱਧ ਜਾਂਦਾ ਹੈ। ਤੇ ਅੱਜ ਹੁਣ ਥੋੜ੍ਹਾ ਜਿਹਾ ਲੱਗਦਾ ਹੈ ਵੀ ਕਿਤੇ ਆਹ ਸਾਰੀ ਸੜਕ ਤੇ ਰਾਤ ਰਾਤ ਹੋ ਵੀ ਸਕਦਾ ਹੈ, ਜੇ ਹਿਸਾਬ ਨਾਲ ਹੁਣ ਚੜ੍ਹਾਈ ਹੈ ਪਾਣੀ।
ਸਰਕਾਰੀ ਲਈ ਆ, ਤੇ ਉਹ ਬੱਚੇ ਸਾਰਾ ਕੁਝ ਲੈ ਕੇ ਉਸ ਬੋਟ ਦੇ ਵਿੱਚ ਲੈ ਕੇ ਇਦਾਂ ਆਉਂਦੇ ਆ।
ਰਾਸ਼ਨ ਪਾਣੀ ਲਿਆਉਣਾ, ਸੌਦਾ ਪੱਤਾ।
ਹਾਂ, ਸੌਦਾ ਪੱਤਾ ਲਿਆਉਣਾ, ਰਾਸ਼ਨ ਲਿਆਉਣਾ। ਉਹ ਜਿਵੇਂ ਬੋਟ ਆ ਰਹੀ ਆ, ਉਹ ਦੇਖੋ ਜਿੱਦਾਂ ਚੱਪੂਆਂ ਦੇ ਨਾਲ ਲੈ ਕੇ ਜਿਹੜੀ ਉਹ ਪਹੁੰਚ ਕਰਦੇ ਆ। ਉਹ ਆ ਰਹੀ ਆ ਬੋਟ।
ਹਰੀਕੇ ਪੱਤਣ ਤੋਂ ਔਖਾ ਕੰਮ ਹੈ, ਹਰੀਕੇ ਪੱਤਣ ਤੋਂ ਕੰਮ ਔਖਾ ਹੈ।